ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦੇ ਵਾਸੀਆਂ ਨੂੰ ਭਾਈ ਦੱਸਿਆ ਜਾਂਦਾ ਕਿ ਆਪਣੀ ਕਮੇਟੀ ਦੇ ਜਿਹੜੇ ਸੁਸਾਇਟੀ ਦੇ ਆਪਣੇ ਮੈਂਬਰ ਚੁਣੇ ਨੇ, ਉਹ ਪੰਜ ਨੇ। ਆ ਸਤਿਗੁਰੀ ਆ, ਲਾਡੀ ਆ, ਨੇਕਾ, ਇੱਕ ਉਹ ਪ੍ਰਾਹੁਣਾ ਬੈਠਾ, ਉਹਨਾਂ ਦੇ ਮਾਤਾ ਜੀ ਨੇ, ਠੀਕ ਹੈ ਜੀ। ਇੱਕ ਆਹ ਦਲਬਾਰਾ ਆਪਣੇ ਐਸਸੀ ਭਾਈਚਾਰਾ ਇਹ। ਭਾਈ ਆਪਣੇ ਟੋਟਲ ਆਪਣੇ ਪਿੰਡ ਦੇ ਸੱਤ ਮੈਂਬਰ ਨੇ, ਜਿਹੜੇ ਪੰਚਾਇਤ ਵੱਲੋਂ ਚੁਣੇ ਗਏ ਤੇ ਪੰਜ ਮੈਂਬਰ, ਉਹਨਾਂ ਚੋਂ ਤਿੰਨ ਹਾਰ ਗਏ ਤੇ ਦੋ ਜਿੱਤ ਗਏ ਤੇ ਭਾਈ ਉਹਦਾ ਨਾਮ ਹੈ ਸੁਖਵਿੰਦਰ ਸਿੰਘ ਕਾਕੂ ਤੇ ਇੱਕ ਦਾ ਨਾਮ ਹੈਗਾ ਹਰਵਿੰਦਰ ਸਿੰਘ। ਹਰਵਿੰਦਰ ਸਿੰਘ ਭਾਈ ਉਹ ਆਏ ਨਹੀਂ, ਉਹ ਰਾਮਪੁਰੇ ਵਾਗੇ। ਆਹ ਪੰਜ ਮੈਂਬਰ ਨੇ ਜਿਹੜੇ ਆਪਣੇ ਪਿੰਡ ਨਾਲ ਖੜੇ ਨੇ, ਪਰ ਜਿਹੜੇ ਪੰਚਾਇਤ ਵੱਲੋਂ ਚੁਣੇ ਗਏ ਤੇ ਦੋ ਮੈਂਬਰ ਕਾਕੂ ਤੇ ਹਰਵਿੰਦਰ, ਉਹਨਾਂ ਨੇ ਭਾਈ ਰਾਮਪੁਰੇ ਜਾ ਕੇ ਜਿਹੜੀ ਪ੍ਰਧਾਨਗੀ ਆ ਉਹ ਰਾਮਪੁਰੇ ਵਾਲਿਆਂ ਨੂੰ ਦੇਤੀ। ਹੁਣ ਸਾਰੇ ਨਗਰ ਨੂੰ ਬੇਨਤੀ ਹੈ ਕਿ ਇਹ ਗੱਲ ਦਾ ਭਾਈ ਇਨਸਾਫ ਹੋਣਾ ਚਾਹੀਦਾ ਹੈ। ਅੱਜ ਆਪਣੇ ਪਿੰਡ ਵੱਲੋਂ ਇਕੱਠ ਰੱਖਿਆ ਗਿਆ ਸੀਗਾ ਪੂਰੇ ਘੰਟੇ ਤੋਂ ਉੱਪਰ ਹੋ ਗਿਆ। ਸਰਪੰਚ ਨੇ ਕਿਹਾ ਮੈਂ ਘੰਟੇ ਨੂੰ ਆ ਰਿਹਾ, ਪਰ ਉਹ ਆਇਆ ਨਹੀਂ। ਉਹਨੇ ਜਵਾਬ ਸਾਫ਼ ਮਨਾ ਕਰਤਾ ਭਾਈ, ਫੋਨ ਵੀ ਨਹੀਂ ਚੱਕ ਰਿਹਾ। ਤੇ ਹੁਣ ਆਹ ਸਾਰੀ ਸੰਗਤ ਨੇ ਜੋ ਫੈਸਲਾ ਕਰਨਾ ਹੈ, ਉਹ ਸਾਰੀ ਸੰਗਤ ਨੇ ਕਰਨਾ ਹੈ ਵੀ ਅੱਗੇ ਕੀ ਹੋਣਾ ਚਾਹੀਦਾ ਹੈ, ਕਿਹੋ ਜਿਹੇ ਬੰਦਿਆਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ ਕਿ ਨਹੀਂ ਪਾਉਣੀਆਂ ਚਾਹੀਦੀਆਂ। ਧੰਨਵਾਦ ਜੀ।